Patiala Rajpura road ਤੇ ਸਥਿਤ ਹੀਰਾ ਬਾਗ ਦੇ ਦੁਕਾਨਦਾਰਾਂ ਨੇ ਹੀਰਾ ਬਾਗ ਮੋੜ ਤੇ ਪੁਲਿਸ ਵੱਲੋਂ ਡਿਵਾਈਡਰ ਲਗਾਏ ਜਾਣ ਨੂੰ ਲੈ ਕੇ ਚੰਡੀਗੜ੍ਹ ਬਠਿੰਡਾ ਰੋਡ ਨੂੰ ਕਈ ਘੰਟੇ ਤੱਕ ਬੰਦ ਕਰਕੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਹੈ ਅਤੇ ਮੰਗ ਕੀਤੀ ਹੈ ਕਿ ਪੁਲਿਸ ਦੇ ਵੱਲੋਂ ਜੋ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਇਸ ਨੂੰ ਜਲਦ ਤੋਂ ਜਲਦ ਹਟਾਇਆ ਜਾਵੇ, ਕਿਉਂਕਿ ਇਸ ਦੇ ਨਾਲ ਸਾਡੇ ਇੱਥੇ ਕੰਮ ਕਰਨ ਵਾਲੇ ਲੋਕਾਂ ਦੀ ਦੁਕਾਨਦਾਰੀ ਤੇ ਵੀ ਅਸਰ ਪੈ ਰਿਹਾ ਹੈ। ਸੜਕ ਦੇ ਵਿਚਕਾਰ ਦੋਨਾਂ ਪਾਸਿਆਂ ਦੀ ਆਵਾਜਾਈ ਨੂੰ ਬੰਦ ਕਰਕੇ ਦੁਕਾਨਦਾਰਾਂ ਨੇ ਪੁਲਿਸ ਦੀ ਧੱਕਾਸ਼ਾਹੀ ਦੇ ਖਿਲਾਫ ਮੋਰਚਾ ਲਗਾਇਆ ਹੋਇਆ ਹੈ।
ਠੀਕ ਹੈ।
ਜਿਵੇਂ ਲੋਕਾਂ ਨੂੰ ਲੁੱਟਦੀ ਹੈ, ਜਿਵੇਂ ਲੋਕਾਂ ਨੂੰ ਲੁੱਟਦੀ ਹੈ, ਅਸੀਂ ਵੀ ਕਿਤੇ ਨਾ ਕਿਤੇ ਹੱਥ ਪੈਰ ਮਾਰ ਲਿਆ ਕਰਾਂਗੇ।
ਜਾਮ ਕਦੋਂ ਖੁੱਲੇਗਾ ਹੁਣ ਇਹ?
ਜਾਮ ਤਾਂ ਉਦੋਂ ਹੀ ਖੁੱਲੇਗਾ ਜਦੋਂ ਇੱਥੇ ਕਹਿ ਦੇਣਗੇ ਵੀ ਇਹਦਾ ਫੈਸਲਾ ਭਾਵੇਂ ਸਾਨੂੰ ਅੰਦਰ ਕਰ ਦੇਣ, ਬਾਹਰ ਕਰ ਦੇਣ, ਅਸੀਂ ਭੱਜਦੇ ਨਹੀਂ।
ਚੱਕ ਕੇ ਜਾਣਗੇ ਸਾਰੇ ਆਪਣੇ ਆਪ ਤਾਂ।
ਅਸੀਂ ਨਾ ਇਹਨਾਂ ਦੀ ਲਾਠੀਆਂ ਤੋਂ ਭੱਜੇ ਨਾ।
ਬੰਦ, ਰਸਤਾ ਬੰਦ ਕਰ ਦਿਓ ਨਾ ਗੁਰਦੁਆਰੇ ਕੋਲ ਇੱਕ ਹਰਪ੍ਰੀਤ ਨਾਮ ਹੈ ਵੀਰੇ, ਹਰਪ੍ਰੀਤ Singh ਮੇਰਾ ਨਾਮ ਹੈ।
ਥੋੜਾ ਦੱਸ ਦਿਓ ਭਾਈ, ਦੁਬਾਰਾ ਦੱਸ ਦਿਓ
ਵੀ ਬਿਲਕੁਲ ਟੋਟਲੀ
ਥੋੜਾ ਦੱਸ ਦਿਓ, ਥੋੜਾ ਦੱਸ ਦਿਓ, ਜਾਮ ਕਿਉਂ ਲਾਇਆ?
ਐਕਸੀਡੈਂਟ ਹੁੰਦਾ ਉਰੇ।
ਅਸੀਂ ਸਾਨੂੰ ਡਿਵਾਈਡਰ ਨਹੀਂ ਬੰਦ ਹੋਣਾ
ਬਸ ਡਿਵਾਈਡਰ ਨਹੀਂ ਬੰਦ ਹੋਣਾ ਚਾਹੀਦਾ। ਜੇ ਬੰਦ ਕਰਨਗੇ, ਅਸੀਂ ਇਹਨਾਂ ਨਾਲ ਹਰ ਤਰ੍ਹਾਂ ਦਾ ਸੰਘਰਸ਼ ਕਰਾਂਗੇ।
ਅਸੀਂ ਬੰਦ ਸੰਘਰਸ਼ ਕਰਾਂਗੇ,
ਅਸੀਂ ਕੋਈ ਡਰਨ ਵਾਲੇ ਨਹੀਂ ਹੈ। ਅਸੀਂ ਵੀ ਇਸ ਦੇਸ਼ ਦੇ ਰਾਜਨੀਤਿਕ, ਆਜ਼ਾਦ ਦੇਸ਼ ਦੇ ਆਜ਼ਾਦ ਨਾਗਰਿਕ ਹਾਂ ਅਸੀਂ।
ਇਹ ਬੰਦ ਕਿਹਨੇ ਕਰਵਾਇਆ ਹੈ?
ਇਹ ਪੁਸ਼ਪਾ ਦੇਵੀ ਨੇ।
ਪੁਸ਼ਪਾ ਦੇਵੀ ਨੇ ਬੰਦ ਕਰਾਇਆ ਜੀ, ਸਾਨੂੰ ਨਹੀਂ ਪਤਾ ਕਿਸ ਨੇ ਬੰਦ ਕਰਵਾਇਆ।
ਅੱਗੇ ਆ ਜਾਓ।
ਉਰੇ ਜਦ ਗੱਡੀ ਦਾ ਕੋਈ ਐਕਸੀਡੈਂਟ ਹੁੰਦਾ, ਕੋਈ ਪੁਲਿਸ ਵਾਲਾ ਨਹੀਂ ਆਉਂਦਾ। ਮਾਰਕੀਟ ਦੇ ਹੀ ਬੰਦੇ ਚੱਕ ਕੇ ਹਸਪੀਟਲ ਛੱਡ ਕੇ ਆਉਂਦੇ ਨੇ। ਕਦੀ ਇਹਨਾਂ ਨੇ ਪੁੱਛਿਆ ਮਾਰਕੀਟ ਨੂੰ ਵੀ ਹਾਂ ਵੀ ਤੁਹਾਨੂੰ ਕੀ ਤਕਲੀਫ ਹੈ? ਕਦੀ ਕੋਈ ਕਿਸੇ ਨੇ ਨਹੀਂ ਆ ਕੇ
ਹੋਇਆ ਇੱਥੇ ਕਦੇ।
ਨਹੀਂ, ਜੇ ਇਹ ਗੱਲ ਕਰਦੇ ਨੇ ਵੀ ਐਕਸੀਡੈਂਟ ਹੁੰਦਾ, ਕੋਈ ਐਕਸੀਡੈਂਟ ਨਹੀਂ ਹੁੰਦਾ।
ਰੋਂਗ ਸਾਈਡ ਕਰਕੇ ਆਇਆ।
ਇਹ ਪੁਲਿਸ ਵੱਲੋਂ ਧੱਕਾ ਕੀਤਾ ਜਾ ਰਿਹਾ ਹੈ।
ਪੁਲਿਸ ਵੱਲੋਂ ਧੱਕਾ ਕੀਤਾ ਜਾ ਰਿਹਾ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਪ੍ਰਸ਼ਾਸਨ ਉਰੇ ਬੰਦ ਨਹੀਂ ਹੋਣਾ ਚਾਹੀਦਾ, ਅਮਨ ਚੈਨ ਨਾਲ ਕਿ ਨਾ ਹਾਂ ਵੀ ਆਵਾਜਾਈ ਹੋਣੀ ਚਾਹੀਦੀ ਹੈ।
ਦੋ ਪੁਲਿਸਿਆਂ ਦੀ
ਇੱਕ ਬੰਦਾ ਰੇਹੜੀ ਵਾਲਾ ਮਜ਼ਦੂਰ, ਇੱਕ ਗੱਲ ਸੁਣੋ, ਮਾਲ ਲੈ ਕੇ ਜਾਂਦਾ, ਇਹ ਕਹਿੰਦੇ ਨੇ ਬੱਤੀਆਂ ਤੋਂ ਅੱਗੇ ਦੀ ਜਾ ਕੇ ਕਹਿੰਦਾ ਹਾਂ ਵੀ ਕ੍ਰੋਸ ਕਰੋ, ਚੜ੍ਹਾਈ ਕਿਹੜਾ ਚੜੂਗਾ? ਲੇਬਰ ਵਾਲੇ ਨੇ ਲੇਬਰਾਂ ਛੱਡ ਕੇ ਭੱਜ ਜਾਣੀ ਹੈ, ਫਿਰ ਸਾਨੂੰ ਕੀ ਲੋੜ ਆ ਉਹਦੇ ਕੰਮ ਕਰਨ ਦੀ?
ਦਸ ਕਿਲੋਮੀਟਰ ਘੁੰਮ ਕੇ
ਰੇਹੜੀ ਵਾਲਾ ਸਾਡੇ ਤੋਂ ਸੌ ਰੁਪਈਆ ਲੈਂਦਾ ਬੇਹੜਾ ਰੋਡ ਤੋਂ ਸਮਾਨ ਲਿਆਉਣ ਦਾ, ਜਿਹੜਾ ਬਾਈਪਾਸ ਤੋਂ ਘੁੰਮ ਕੇ ਆਏਗਾ ਉਹ ਦੋ ਸੌ ਰੁਪਈਆ ਲਏਗਾ।
ਹੀ ਨਹੀਂ ਅਗਲਾ ਜੀ,
ਅਗਲਾ ਜਾਂਦਾ ਹੀ ਨਹੀਂ, ਕਹਿੰਦਾ ਵੀ ਮੈਂ ਨਹੀਂ ਜਾਂਦਾ। ਪੰਜਾਹ ਰੁਪਈਏ ਦਾ ਤੇਲ ਪਾ ਕੇ ਸ਼ਾਮ ਤੱਕ ਘਰ ਵਾਪਸ ਚਲੇ ਜਾਊਗਾ। ਉਹਨੂੰ ਤਾਂ ਉਹਨੂੰ ਤਾਂ ਦੋ ਲੀਟਰ ਪਵਾਉਣਾ ਪੈ ਗਿਆ ਘੁੰਮ ਕੇ ਆਉਣ ਦਾ।
ਪਟਿਆਲਾ ਤੋਂ ਅਮਰਜੀਤ Singh ਦੀ report, Jagat Sewak web T V.
Audio Jungle.